ਲੁਧਿਆਣਾ ਚ ਅੱਧੀ ਰਾਤ ਹੋ ਗਈ ਫਾਇਰਿੰਗ ਲੋਕਾਂ ਦੇ ਸੁੱਕੇ ਸਾ ਤਾਂ ਸੀਸੀਟੀਵੀ ਆਈ ਸਾਹਮਣੇ ਤੁਸੀਂ ਵੀ ਸੁਣੋ ਆਖਿਰਕਾਰ ਕੀ ਹੈ ਮਾਮਲਾ 1:30 ਵਜੇ ਦੀ ਗੱਲ ਹੈ 1:30 ਵਜੇ ਹਾਂਜੀ ਤੇ ਬੰਦਿਆਂ ਦੀ ਪਛਾਣ ਹੋਈ ਕਿ ਪਛਾਣ ਹੋ ਗਈ ਬੰਦਿਆਂ ਦੀ ਕਿਹੜੇ ਆ ਜੀ ਜਵਾਰ ਨਗਰ ਦੇ ਦੋ ਇੱਕ ਸਾਲ ਲਗਾ ਤੇ ਉਹੀ ਤੇ ਮੈਂ ਬੰਦੇ ਨੇ ਜਿਹੜੇ ਤੁਹਾਡੇ ਬ੍ਰਦਰ ਦਾ ਕਿਤੇ ਹੋਏ ਉਹੀ ਉਹੀ ਵਜਾ ਰੰਜੀਤ ਸਾਹੀ ਆ ਇਹ ਪਹਿਲਾਂ ਗਵਾਹੀ ਹੈਗੀ 22 ਤਰੀਕ ਨੂੰ ਅੱਛਾ 22 ਨੂੰ ਗਵਾਹੀ ਸੀ ਉਸ ਕਰਕੇ ਸਿੱਧ ਕਿੰਨੇ ਫਾਇਰ ਹੋਏ ਘਰ ਇੱਕੋ ਹੀ ਫਾਇਰ ਹੋਇਆ ਇਸੇ ਮਾਰਗ ਦੇ ਅੱਛਾ ਗੇੜ ਦੇ ਉੱਤੇ ਹੀ ਫਾਇਰ ਹੋਇਆ ਤੇ ਅਗਰ ਕੋਈ ਬਾਹਰ ਖੜਾ ਨਾ ਮੌਕੇ ਦੇ ਜਾਨੀ ਨੁਕਸਾਨ ਹੋ ਸਕਦਾ ਸੀ ਲੇਕਿ ਭੇਪਵਾਖਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਉਹ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਵਾਹ ਰਾਤੀ ਆ ਗਈ ਸਾਰਾ 2 ਵਜੇ ਕਿਹਨਾਂ ਨੂੰ ਕਿਹਦਾ ਪਤਾ ਲੱਗਿਆ ਜੀ ਆਵਾਜ਼ ਆਈ ਬੜੀ ਸਾਰੀ ਗਲੀ ਬਾਹਰ ਆ ਗਈ ਐਸੇ ਨੌਜਵਾਨ ਕਿੰਨੇ ਸੀਗੇ ਉਸ ਟਾਈਮ ਤੇ ਜਣੇ ਸੀ ਤਿੰਨ ਜਣੇ ਸੀਗੇ ਇੱਕ ਵਾਰ ਐਸੇ ਕੋਈ ਮੁੰਡਾ ਜੀ ਜਿਹਨੇ ਪਹਿਲਾਂ ਮੁਖੀਦਲੀ ਕੀਤੀ ਸੀ ਉਹ ਉਹਨਾਂ ਚ ਵੀ ਇੱਕ ਹੈਗਾ ਜੀ ਨਾ ਇਹ ਆਏ ਕਿਧਰੋਂ ਸੀ ਤੇ ਕੁਝ ਪਤਾ ਲੱਗਿਆ ਕਿੱਧਰ ਨੂੰ ਭੱਜੇ ਪਹਿਲਾਂ ਇੱਕ ਵਾਰੀ ਇੱਧਰ ਆਏ ਨੇ ਫੇਰ ਉੱਤੋਂ ਹੀ ਘੁੰਮ ਕੇ ਫੇਰ ਵਾਪਸ ਆਏ ਨੇ ਅੱਛਾ ਜੀ ਇਹ ਏਰੀਆ ਜਵਾਰ ਹੋ ਰਿਹਾ ਦੂਜੀ ਦਵਾਰਾ ਦੂਜੀ ਵਾਰੀ ਆਇਆ ਜਦੋਂ ਕੋ ਫੈਰ ਮਾਰਿਆ ਉਹਨਾਂ ਨੇ ਇਹ ਕੋਈ ਇਲਾਕਾ ਜਿਹੜਾ ਜਵਾਰ ਲਗਾ ਜਵਾਰ ਦੇ ਕੈਂਪ ਸੜ ਕੇ ਕੁਝ ਉਹਨਾਂ ਨੇ ਕਿਹਾ ਜਾਂ ਮਾਰਦੇ ਸਰ ਭੱਜ ਗਏ ਬਾਲਾਂ ਗੁਲਾਂ ਕਟੀਆਂ ਉਹਨਾਂ ਨੇ ਉੱਤੋਂ ਆਵਾਜ਼ ਆਈ ਜਦੋਂ ਅਸੀਂ ਬਾਹਰ ਆਏ ਆ ਜਾਨਵਰ ਨਿਕਲ ਗਏ ਅੱਛਾ ਜੀ ਠੀਕ ਆਦ ਪੋਨੇ 2 2 ਕੋਈ ਤੇ ਕੁਝ ਗੋਲੀਆਂ ਚਲਾੰਦਾ ਕੋਈ ਮਾਮਲਾ ਸਾਹਮਣੇ ਆ ਰਿਹਾ ਕਿੱਥੇ ਦੀ ਘਟਨਾ ਹੈ ਕੀ ਘਣੇ ਜਾਂਦੇ ਹੋ ਜਰਨ ਕੈਂਟ ਦੀ ਇੱਕ ਘਟਨਾ ਬਾਰੇ ਇਨਫੋਰਮੇਸ਼ਨ ਮਿਲੀ ਹੈ ਇਹਦੇ ਬਾਰੇ ਵੈਰੀਫਾਈ ਕਰਕੇ ਅਗਲੀ ਗੋਮੰਦੀ ਕਰਦੇ ਹਾਂ ਲੱਗਦਾ ਸਰ ਕੋਈ ਪੁਰਾਣੀ ਦੁਸ਼ਮਣੀ ਹੈ ਜਿਹਦਾ ਇੱਕ ਭਰਾ ਵੀ ਇਹਨਾਂ ਦਾ ਮਾਰੇ ਗਿਆ ਸੀ ਇਹਨੂੰ ਵੀ ਹਮਲਾ ਆਇਆ ਸੀ ਵੀ ਉਸ ਦੀ ਤਰੀਖ ਸੀ 22 ਤਰੀਕ ਵੀ ਉਸ ਤਰੀਕ ਤੇ ਪੇਸ਼ ਹੋਣਾ ਸੀ ਉਸ ਕਰਕੇ ਹਮਲਾ ਹੋਇਆ ਦੁਆਰਾ ਇਸ ਸੀ ਨੂੰ ਵੈਰੀਫਾਈ ਕਰਕੇ ਕਲੀਅਰ ਕਰਤਾ ਉਹ ਵੀ ਹੈ ਤੇ ਸਰ ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਉਹ ਕਿੰਨੇ ਬੰਦੇ ਸੀ ਉਹਦੇ ਜਾਂਚ ਹੋਈ ਆ ਕੁਛ ਹੀ ਥੱਲਾ ਦੋ ਬੰਦੇ ਦੇ ਬਾਰੇ ਪੀਰ ਤਾਂ ਕੁਛ ਹੋਰ ਬੰਦੇ ਕਿਤੇ ਵੀ ਹੈ ਕਿ ਤਾਰ ਕੋਈ ਕੁਝ ਕੁਝ ਵੈਰੀਫਾਈ ਕਰਦੇ ਠੀਕ ਹੈ ਤੇ ਕਿਹੜੇ ਜਵਾਬ ਦੇ ਕੰਮ ਲਾਈ ਜਵਾਬ ਦੇ ਕੰਮ ਤੇ ਸਰ ਜਿਹਨਾਂ ਦੇ ਘਰ ਤੇ ਹਮਲਾ ਹੋਇਆ ਉਹਨਾਂ ਦਾ ਪੂਰਾ ਨਾਮ ਕੀ ਸੀ ਕਮਲ ਜੀ ਸੀ ਕਪਲੀ ਵੀ ਕਹਿੰਦੇ ਉਹਨਾਂ ਨੂੰ ਹਾਂ ਕਮਲ ਜੀ ਸੀ ਓਏ ਕਪਲੀ ਦਾ ਫਾਇਰਿੰਗ ਹੋਈ ਕਿ ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਘਰ ਦੇ ਬਾਹਰ ਰਹੇ ਹੋ ਤੇ ਪਰ ਵੈਰੀਫਾਈ ਠੀਕ ਹੈ ਆਦ ਪੋਨੇ 2 2 ਕੋਈ ਤੇ ਕੁਝ ਗੋਲੀਆਂ ਚਲਾੰਦਾ ਕੋ ਮਾਮਲਾ ਸਾਹਮਣੇ ਆ ਰਿਹਾ ਕਿਥੇ ਦੀ ਘਟਨਾ ਹੈ ਕੀ ਘਟਣ ਜਾਂਦੇ ਹੋ ਜਵਾਹਰ ਕੈਂਪ ਦੀ ਇੱਕ ਘਟਨਾ ਬਾਰੇ ਇਨਫਰਮੇਸ਼ਨ ਮਿਲੀ ਹੈ ਇਹਦੇ ਬਾਰੇ ਵੈਰੀਫਾਈ ਕਰਕੇ ਅਗੀ ਗੋਮਤੀ ਕਰਦੇ ਹਾਂ ਲੱਗਦਾ ਸਰ ਕੋਈ ਪੁਰਾਣੀ ਦੁਸ਼ਮਣੀ ਹੈ ਜਿਹਦਾ ਇੱਕ ਭਰਾ ਵੀ ਇਹਨਾਂ ਦਾ ਹਮਲੇ ਮਾਰਿਆ ਗਿਆ ਸੀ ਇਹਨੋਂ ਵੀ ਹਮਲਾ ਹੋਇਆ ਸੀ ਵੀ ਉਸ ਦੀ ਤਰੀਖ ਸੀ 22 ਤਰੀਕ ਵੀ ਉਸ ਤਰੀਕ ਤੇ ਪੇਸ਼ ਹੋਣਾ ਸੀ ਉਸ ਕਰਕੇ ਹਮਲਾ ਹੋਇਆ ਹੈ ਦੁਆਰਾ ਇਸੀ ਨੂੰ ਵੈਰੀਫਾਈ ਕਰਕੇ ਕਲੀਅਰ ਕਰਕੇ ਉਹ ਵੀ ਹੈ ਤੇ ਸਰ ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਉਹ ਕਿੰਨੇ ਬੰਦੇ ਸੀ ਉਹਦੇ ਜਾਂਚ ਹੋਈ ਆ ਕੋਈ ਕੁਝ ਲਗਭਗ ਦੋ ਬੰਦਿਆਂ ਦੇ ਬਾਰੇ ਕਲੀਅਰ ਹੋ ਗਿਆ ਤਾਂ ਕੁਝ ਬੰਦੇ ਕਿਤੇ ਵੀ ਅਗੇ ਫਤਾਰ ਕੋਈ ਕੁਝ ਕੁਝ ਵੈਰੀਫਾਈ ਕਰਦੇ ਠੀਕ ਹੈ ਤੇ ਕਿਹੜੇ ਜਵਾਬ ਦੇ ਕਰਨਾ ਮੰਗ ਲਈ ਜਵਾਬਨਾਮਾ ਤੇ ਸਰ ਜਿਹਨਾਂ ਦੇ ਘਰ ਤੇ ਹਮਲਾ ਹੋਇਆ ਉਹਨਾਂ ਦਾ ਪੂਰਾ ਨਾਂ ਕੀ ਸੀ ਕਮਲ ਜੀ ਕਪਲੀ ਵੀ ਕਹਿੰਦੇ ਉਹਨਾਂ ਨੂੰ ਹਾਂ ਕਮਲ ਜੀ ਕਪਲੀ ਓਏ ਕਪਲੀ ਦਾ ਫਾਇਰਿੰਗ ਹੋਈ ਕਿ ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਘਰ ਦੇ ਬਾਹਰ ਰਹੇ ਹੋ ਤੇ ਪਰ ਵੈਰੀਫਾਈ ਕਰਦੇ ਠੀਕ ਹੈ